ਸਾਧੂ ਦਯਾ ਸਿੰਘ ਆਰਫ਼ ਆਪਣੀ ਕਿਰਤ ਜਿੰਦਗੀ ਬਿਲਾਸ ਵਿੱਚ 32ਵੇਂ ਸਾਲ ਦਾ ਹਵਾਲ ਇਸ ਤਰ੍ਹਾਂ ਬਿਆਨ ਕਰਦੇ ਹਨ। 32 ਸਾਲ ਅੰਦਰ ਬੰਦਾ ਸਮਝ ਬੈਠਾ, ਮੈਥੋਂ ਮੰਗਣਾ ਕਿਸੇ ਜਵਾਬ ਨਹੀਂ। ਜਿਤਨਾ ਚਿੱਤ ਚਾਹਵੇ ਉਤਨਾ ਲੁੱਟ ਖਾਵਾਂ, ਮੈਥੋਂ ਮੰਗਣਾ ਕਿਸੇ ਹਿਸਾਬ ਨਹੀਂ। ਨਰਕ ਸੁਰਗ ਨਾ ਰਾਮ ਰਹੀਮ ਕੋਈ, ਮੈਨੂੰ ਦੇਵਣਾ ਕਿਸੇ ਅਜ਼ਾਬ ਨਹੀਂ। ਬੁਰੇ ਕੰਮ ਦਾ ਕਹੇ ਨਾ ਦੋਸ਼ ਕੋਈ, ਭਲੇ ਕੰਮ ਦਾ ਕੋਈ ਸਵਾਬ ਨਹੀਂ। ਜੇ ਕੋਈ ਪੁੱਛੇ ਤਾਂ ਜਲਦ ਜਵਾਬ ਦੇਵੇ, ਆਖੇ ਬਹਿਰ ਤੋਂ ਜੁਦਾ ਹਿਸਾਬ ਨਹੀਂ। ਆਖੇ ਰਾਮ ਰਹੀਮ ਨਾ ਦੀਨ ਸੱਚਾ, ਕੋਈ ਉਤਰੀ ਅਹਿਲ ਕਿਤਾਬ ਨਹੀਂ। ਸੌਖੀ ਨਿਕਲੂ ਜਾਨ ਵਜੂਦ ਵਿੱਚੋਂ, ਹੋਣਾ ਨਿਜ਼ਾ ਦੇ ਵਕਤ ਬੇਤਾਬ ਨਹੀਂ। ਪਾਪੀ ਸਮਝਦਾ ਮਾਰਦੀ ਝੂਠ ਦੁਨੀਆ, ਸਮਝੇ ਆਪ ਨੂੰ ਕਦੇ ਕਜ਼ਾਬ ਨਹੀਂ। ਮੂਰਖ ਆਖਦਾ ਏ ਦੁਨੀਆ ਬਣੀ ਐਵੇਂ, ਮੇਰੇ ਨਾਲ ਦਾ ਵਿੱਚ ਪੰਜਾਬ ਨਹੀਂ। ਗੱਲ ਗੱਲ ਤੇ ਨਾਲ ਇਤਰਾਜ਼ ਕਰਦਾ, ਜੀਭ ਹੁੰਦਿਆਂ ਲਾਜਵਾਬ ਨਹੀਂ। ਗੱਲ ਗੱਲ ਦੇ ਨਾਲ ਇਤਰਾਜ਼ ਕਰਦਾ, ਜੀਭ ਹੁੰਦਿਆਂ ਲਾਜਵਾਬ ਨਹੀਂ। ਵਿੱਚ ਖੁਦੀ ਦੇ ਮਸਤ ਖਾਮੋਸ਼ ਹੋਇਆ, ਕਦੀ ਛੱਡਦਾ ਕਰਮ ਖਰਾਬ ਨਹੀਂ।
ਵਿੱਚ ਫਖਰ ਤਕੱਬਰੀ ਆਣ ਬੈਠੀ, ਕਰੇ ਕਿਸੇ ਦਾ ਅਦਬ ਅਦਾਬ ਨਹੀਂ। ਸਦਾ ਰਹੇ ਕਰੋਧ ਦੇ ਵਿੱਚ ਸੜਿਆ, ਤੇਜ਼ੀ ਛੱਡਦਾ ਵਾਂਗ ਤੇਜ਼ਾਬ ਨਹੀਂ। ਇੱਥੇ ਆਣ ਕੇ ਪੈਰ ਪਸਾਰ ਬੈਠਾ, ਦੁਨੀਆ ਸਮਝਦਾ ਮਿਸਲ ਖੁਆਬ ਨਹੀਂ। ਮਾਲਕ ਭੁੱਲਿਆ ਮੜਕ ਦੀ ਤੋਰ ਤੁਰਦਾ, ਖੁਦੀ ਛੋੜਦਾ ਵਾਂਗ ਨਵਾਬ ਨਹੀਂ। ਕਰਦਾ ਰੀਸ ਹੈ ਬ੍ਰਹਮ ਗਿਆਨੀਆਂ ਦੀ, ਐ ਪਰ ਉਹਨਾਂ ਦੀ ਮਿਸਾਲ ਰੁਬਾਬ ਨਹੀਂ। ਦੌਲਤ ਮਾਲ ਦੇ ਵਿੱਚ ਕਮਾਲ ਹੋਇਆ, ਅਸਲੀ ਵਸਤ ਹੋਈ ਦਸਤਯਾਬ ਨਹੀਂ। ਨੇਕ ਨਾਮ ਹੈ ਆਪਣੇ ਆਪ ਬਣਿਆ, ਮਿਲਿਆ ਸਰਟੀਫਿਕੇਟ ਕਿਤਾਬ ਨਹੀਂ। ਲੱਗਾ ਦੁੱਖ ਤੇ ਕਹੇ ਤੰਦਰੁਸਤ ਹਾਂ ਮੈਂ, ਦਿੱਤਾ ਕਿਸੇ ਹਕੀਮ ਜੁਲਾਬ ਨਹੀਂ। ਪਕੜੀ ਦੀਨ ਤੇ ਮਜ਼ਹਬ ਦੀ ਪੱਖਵਾਦੀ, ਕੀਤਾ ਦੂਈ ਦਾ ਦੂਰ ਨਕਾਬ ਨਹੀਂ। ਭੁੱਖਾ ਦੇਖ ਨਾ ਕਿਸੇ ਨੂੰ ਅੰਨ ਦੇਵੇ, ਠੰਡਾ ਸਰਦ ਧਿਆਵਦਾ ਆਬ ਨਹੀਂ। ਕਰਦਾ ਛੁਰੀ ਦੇ ਨਾਲ ਲਹੇ ਕਤਲ ਗਊਆਂ, ਰਹਿਮ ਹਿਰਦੇ ਮੇ ਮਿਸਲ ਕਸਾਬ ਨਹੀਂ। ਕਰਦਾ ਛੁਰੀ ਦੇ ਨਾਲ ਹੈ ਕਤਲ ਗਊਆਂ, ਰਹਿਮ ਹਿਰਦੇ ਮੇ ਮਿਸਲ ਕਸਾਬ ਨਹੀਂ। ਭਰ ਭਰ ਯਾਰ ਸ਼ਰਾਬ ਦੇ ਜਾਮ ਪੀਵੇ, ਹਟਦਾ ਖਾਣ ਤੋਂ ਮਾਸ ਕਬਾਬ ਨਹੀਂ। ਸ਼ਰਮ ਲਾਹ ਕੇ ਵੇਖ ਬੇਸ਼ਰਮ ਹੋਇਆ, ਮਰਦਾ ਡੁੱਬ ਕੇ ਵਿੱਚ ਤਲਾਬ ਨਹੀਂ। ਸ਼ਰਮ ਲਾਹ ਕੇ ਵੇਖ ਬੇਸ਼ਰਮ ਹੋਇਆ, ਮਰਦਾ ਡੁੱਬ ਕੇ ਵਿੱਚ ਤਲਾਬ ਨਹੀਂ। ਗੱਲ ਕਰੇ ਮਨ ਭਾਉਂਦੀਆਂ ਦਇਆ ਸਿੰਘਾ, ਜਿਚਰ ਜ਼ਬਾਨਾਂ ਵਿੱਚ ਜਨਾਬ ਨਹੀਂ। ਗੱਲਾਂ ਕਰੇ ਮਨ ਭਾਉਂਦੀਆਂ ਦਇਆ ਸਿੰਘਾ, ਜਿਚਰ ਜ਼ਬਾਨਾਂ ਵਿੱਚ ਜਨਾਬ ਨਹੀਂ।